ਫਿਰ ਸ਼ੁਰੂ ਹੋਈ ਦਿਲਜੀਤ ਤੇ ਕੰਗਨਾ ਦੀ ਟਵਿੱਟਰ ਤੇ ਤਕਰਾਰ। ਕੰਗਨਾ ਕਰੇ ਟਵੀਟ ਤੇ ਦਿਲਜੀਤ ਉਸ ਦਾ ਜਵਾਬ ਨਾ ਦੇਵੇ, ਇਹ ਕਿਵੇਂ ਹੋ ਸਕਦਾ ਹੈ? ਪਰ ਕੰਗਨਾ ਨੇ ਇਸ ਵਾਰ ਦਿਲਜੀਤ ਦੇ ਨਾਲ-ਨਾਲ Priyanka Chopra ਨਾਲ ਵੀ ਪੰਗਾ ਲਿਆ। ਬਾਲੀਵੁੱਡ ਅਦਾਕਾਰਾ Kangana ranaut ਨੇ ਟਵੀਟ ਕੀਤਾ, ਜਦ ਪ੍ਰਸਿੱਧ ਤੇ ਜਾਣੇ-ਮਾਨੇ ਕਲਾਕਾਰ ਮਾਸੂਮਾਂ ਨੂੰ ਭੜਕਾਉਂਦੇ ਨੇ, ਦੇਸ਼ 'ਚ ਸ਼ਾਹੀਨ ਬਾਗ ਵਰਗੇ ਦੰਗੇ ਤੇ ਕਿਸਾਨ ਅੰਦੋਲਨ ਵਰਗੇ ਵਿਰੋਧ ਕਰਵਾਉਂਦੇ ਨੇ, ਤਦ ਕੀ ਸਰਕਾਰ ਨੂੰ ਉਹਨਾਂ ਦੇ ਖਿਲਾਫ ਕਿਸੇ ਤਰ੍ਹਾਂ ਦੀ ਕਾਰਵਾਈ ਜਾਂ ਕੇਸ ਨਹੀਂ ਕਰਨਾ ਚਾਹੀਦਾ? ਕੀ ਇਸ ਤਰ੍ਹਾਂ ਦੀ ਦੇਸ਼ ਵਿਰੋਧੀ ਗਤੀਵਿਧੀਆਂ 'ਚ ਖੁੱਲ੍ਹ ਕੇ ਹਿੱਸਾ ਲੈਣ ਵਾਲਿਆਂ ਲਈ ਕੋਈ ਸਜ਼ਾ ਨਹੀਂ ਹੈ? ਕੰਗਨਾ ਇੱਥੇ ਹੀ ਨਹੀਂ ਰੁਕੀ। ਇਸ ਤੋਂ ਅਗਲਾ ਟਵੀਟ ਉਸਨੇ Diljit Dosanjh ਤੇ Priyanka Chopra ਨੂੰ ਟੈਗ ਕਰਦਿਆਂ ਲਿਖਿਆ, ਮੈਂ ਚਾਹੁੰਦੀ ਹਾਂ ਕਿ Diljit Dosanjh ਤੇ Priyanka Chopra, ਜੋ ਕਿਸਾਨਾਂ ਦੇ ਲਈ ਲੋਕਲ ਕ੍ਰਾਂਤੀਕਾਰੀਆਂ ਦੀ ਭੂਮਿਕਾ 'ਚ ਦਿਖੇ, ਘੱਟੋ-ਘੱਟ ਇੱਕ ਵੀਡੀਓ ਦੇ ਜ਼ਰੀਏ ਕਿਸਾਨਾਂ ਨੂੰ ਇਹ ਤਾਂ ਦੱਸਣ ਕਿ ਉਹਨਾਂ ਨੂੰ ਵਿਰੋਧ ਕਿਸ ਗੱਲ ਦਾ ਕਰਨਾ ਚਾਹੀਦਾ ਹੈ। ਦੋਵੇਂ ਕਿਸਾਨਾਂ ਨੂੰ ਭੜਕਾ ਕੇ ਗਾਇਬ ਹੋ ਗਏ ਨੇ ਤੇ ਹੁਣ ਦੇਖੋ ਕਿਸਾਨਾਂ ਵੱਲ ਦੇਸ਼ ਦੀ ਇਹ ਹਾਲਤ ਹੈ। ਇਸ ਤੋਂ ਬਾਅਦ ਕੰਗਨਾ ਨੇ ਫਿਰ ਕਈ ਟਵੀਟ ਕੀਤੇ ਤੇ ਦੋਵਾਂ ਨੂੰ ਨਿਸ਼ਾਨਾ ਬਣਾਇਆ। ਕਿਸਾਨਾਂ ਦੇ ਅੰਦੋਲਨ ਕਾਰਨ 70,000 ਕਰੋੜ ਦਾ ਨੁਕਸਾਨ ਹੋਇਆ ਹੈ। ਧਰਨੇ ਕਾਰਨ ਆਰਥਿਕਤਾ ਨੂੰ ਸੱਟ ਵੱਜੀ ਹੈ। ਆਲੇ ਦੁਆਲੇ ਦੀ ਇੰਡਸਟਰੀ ਤੇ ਛੋਟੀ ਇੰਡਸਟਰੀ ਪ੍ਰਭਾਵਿਤ ਹੋ ਰਹੀ ਹੈ। ਸ਼ਾਇਦ ਦੰਗੇ ਵੀ ਹੋ ਸਕਦੇ ਨੇ। Diljit Dosanjh ਤੇ Priyanka Chopra, ਕੀ ਤੁਸੀਂ ਸਮਝਦੇ ਹੋ ਕਿ ਇਹ ਸਾਡੇ ਕੰਮ ਦੇ ਗੰਭੀਰ ਨਤੀਜੇ ਹਨ? ਕਿਰਪਾ ਕਰਕੇ ਮੈਨੂੰ ਦੱਸੋ ਕਿ ਇਸ ਦਾ ਭੁਗਤਾਨ ਕੌਣ ਕਰੇਗਾ? ਹੁਣ ਕੰਗਨਾ ਦੇ ਇਹਨਾਂ ਟਵੀਟ ਤੇ ਦਿਲਜੀਤ ਦਾ ਜਵਾਬ ਵੀ ਸੁਣ ਲਓ। ਦਿਲਜੀਤ ਨੇ ਲਿਖਿਆ, ਸੁਣਿਆ ਸੀ ਪੂੰਛ ਸਿੱਧੀ ਨਹੀਂ ਹੋ ਸਕਦੀ, ਕਨਫਰਮ ਵੀ ਹੋ ਗਿਆ ਹੈ। ਜ਼ਿਕਰਯੋਗ ਹੈ ਕਿ ਇਸ ਤੋਂ ਪਹਿਲਾਂ ਵੀ ਕੰਗਨਾ ਤੇ ਦਿਲਜੀਤ ਦੀ ਟਵਿੱਟਰ ਵਾਰ ਵਿਵਾਦ 'ਚ ਰਹੀ ਸੀ। ਦੂਜੇ ਪਾਸੇ Priyanka Chopra ਨੇ Diljit Dosanjh ਦੇ ਇੱਕ ਟਵੀਟ ਤੇ ਰੀਟਵੀਟ ਕਰਦਿਆਂ ਕਿਸਾਨਾਂ ਦੀ ਹਮਾਇਤ ਕੀਤੀ ਸੀ, ਜਿਸ ਕਾਰਨ ਅੱਜ ਕੰਗਨਾ ਨੇ ਦਿਲਜੀਤ ਦੇ ਨਾਲ-ਨਾਲ Priyanka Chopra ਨੂੰ ਵੀ ਆਪਣੇ ਟਵੀਟ 'ਚ ਘਸੀਟਿਆ। ਫਿਲਹਾਲ ਦਿਲਜੀਤ ਨੇ ਤਾਂ ਕੰਗਨਾ ਨੂੰ ਜਵਾਬ ਦੇ ਦਿੱਤਾ ਹੈ, ਪਰ Priyanka Chopra ਵੱਲੋਂ ਕੰਗਨਾ ਦੇ ਇਹਨਾਂ ਟਵੀਟ ਦਾ ਰਿਐਕਸ਼ਨ ਆਉਣਾ ਅਜੇ ਬਾਕੀ ਹੈ।